Punjabi ਸਾਡੀ ਬੋਲੀ, ਅਸੀਂ ਦੇਸ ਪੰਜਾਬ ਦੇ ਜਾਏ, Shahmukhi Gurmukhi ਅੱਖਰਾਂ ਉੱਚੇ ਰੁਤਬੇ ਪਾਏ। 5000 ਵਰ੍ਹੇ ਤੋਂ ਤੁਰਿਆ ਪੰਧ Punjabi ਦਾ, ਕੁੱਲ ਦੁਨੀਆ ਤੇ ਝੰਡਾ ਰਹੂ ਬੁਲੰਦ Punjabi ਦਾ। S. Ashok Bhaura ਵੱਲੋਂ ਨਿਊਜ਼ੀਲੈਂਡ ਵਸਦੇ ਪੰਜਾਬੀਆਂ ਨੂੰ, ਆਪਣੇ ਮੀਡੀਆ ਕਰਮੀਆਂ ਨੂੰ ਤੇ Punjabi ਬੋਲੀ ਦੇ ਸਮਰਥਕਾਂ ਤੇ ਹਿਤੈਸ਼ੀਆਂ ਨੂੰ ਪਿਆਰ, ਸਤਿਕਾਰ ਤੇ ਅਦਬ ਸਹਿਤ ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ। ਬੜੇ ਮਾਣ ਤੇ ਫਖਰ ਵਾਲੀ ਗੱਲ ਹੈ ਕਿ ਪਿਛਲੇ 6 ਸਾਲਾਂ ਤੋਂ ਨਿਊਜ਼ੀਲੈਂਡ ਵਿੱਚ, ਯਾਨੀ ਸਮੁੱਚੇ ਦੇਸ਼ ਵਿੱਚ ਸਾਡੇ ਮੀਡੀਆ ਕਰਮੀਆਂ ਦੇ ਸਹਿਯੋਗ ਨਾਲ Punjabi ਸਪਤਾਹ ਮਨਾਇਆ ਜਾਂਦਾ ਹੈ ਤੇ ਇਸ ਵਾਰ ਵੀ ਇਹ ਸਪਤਾਹ 3 ਨਵੰਬਰ ਤੋਂ ਲੈ ਕੇ 9 ਨਵੰਬਰ ਤੱਕ ਮਨਾਇਆ ਜਾਵੇਗਾ। ਮੈਂ ਇਸ ਮੌਕੇ ਤੇ ਸ਼ੁਭ ਕਾਮਨਾਵਾਂ ਭੇਜਦਾ। ਇਹ ਵਿਸ਼ਵਾਸ ਹੈ ਦੁਨੀਆ ਦੇ ਲੋਕਾਂ ਨੂੰ ਕਿ ਜਿੱਥੇ ਵੀ ਇਹ ਜਾਣ Punjabi, ਨਵਾਂ ਪੰਜਾਬ ਵਸਾ ਲੈਂਦੇ। ਸੋ ਹੁਣ ਇੱਕ ਪੰਜਾਬ ਧਰਾਤਲ ਤੌਰ ਤੇ ਤੇ ਭਾਵੇਂ ਭਾਰਤ ਦਾ ਇੱਕ ਮਹੱਤਵਪੂਰਨ ਸੂਬਾ ਹੈ, ਆਪਣੀ ਵਿਰਾਸਤ ਵਾਲਾ ਇੱਕ ਸੂਬਾ ਹੈ, ਪਰ Punjabi ਦੁਨੀਆ ਦੇ ਹਰ ਕੋਨੇ 'ਚ ਗਏ ਨੇ ਤੇ ਉਹ ਜਿੱਥੇ ਵੀ ਗਏ ਨੇ, ਉੱਥੇ ਇੱਕ ਪੰਜਾਬ ਵਸਦਾ ਤੇ ਇੱਕ ਮਾਣ ਮੱਤਾ ਪੰਜਾਬ ਸੱਚੀ ਮੁੱਚੀ ਨਿਊਜ਼ੀਲੈਂਡ 'ਚ ਵੀ ਵਸਦਾ। ਮੈਂ ਆਪਣੇ ਮੀਡੀਆ ਨਾਲ ਜੁੜੇ ਮਿੱਤਰਾਂ Harjinder Singh Basiala, parminder Singh ਜੀ ਪਾਪਾਟੋਏਟੋਏ ਤੇ ਉਹਨਾਂ ਦੀ ਸਾਰੀ ਟੀਮ, ਜੇਹੜੀ ਇਸ ਸਪਤਾਹ ਨੂੰ ਬੜੇ ਮਾਣ ਨਾਲ ਮਨਾਉਂਦੀ ਹੀ ਨਹੀਂ, ਸਗੋਂ Punjabi ਬੋਲੀ ਦੀ ਪ੍ਰਫੁੱਲਤਾ ਲਈ ਬਹੁਤ ਵੱਡਾ ਯੋਗਦਾਨ ਪਾਉਂਦੀ ਹੈ, ਮੈਂ ਉਹਨਾਂ ਨੂੰ ਇਸ ਯਤਨ ਲਈ ਮੁਬਾਰਕਬਾਦ ਦਿੰਦਾ ਤੇ Punjabi ਜਿੰਦਾਬਾਦ ਰੱਖਣ ਲਈ ਉਹਨਾਂ ਦੇ ਜਿਹੜੇ ਯਤਨ ਨੇ, ਉਹਨਾਂ ਨੂੰ ਸੈਲੂਟ ਕਰਦਾ ਤੇ ਉਹਨਾਂ ਲਈ ਹਮੇਸ਼ਾ ਸ਼ੁਭ ਕਾਮਨਾਵਾਂ ਨੇ, ਸ਼ੁਭ ਇੱਛਾਵਾਂ ਨੇ। Punjabi ਬੋਲੀ ਦੇ ਮਹਾਨ ਸਪੁੱਤਰਾਂ ਤੇ ਮਾਣ ਹੈ। ਬਹੁਤ ਮਿਹਰਬਾਨੀ।